ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦੋਸਤਾਂ, ਮਿੱਤਰਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਫਿਰ ਗੱਲ ਕਰਾਂਗੇ ਮੂੰਹ ਦਾ ਰੰਗ ਸਾਫ਼ ਕਰਨ ਵਾਸਤੇ, ਕਿਉਂਕਿ ਮੂੰਹ ਸਰੀਰ ਦਾ ਮੁੱਖ ਅੰਗ ਹੈ। ਜੇਕਰ ਇਹੀ ਤੁਹਾਡਾ ਮੂੰਹ ਸਾਫ਼ ਨਾ ਹੋਇਆ ਤੇ ਚਮਕਦਾਰ ਨਾ ਹੋਇਆ, ਆਪਾਂ ਸਾਹਮਣੇ ਵਾਲਿਆਂ 'ਤੇ ਕੋਈ ਪ੍ਰਭਾਵ ਐਡਾ ਵਧੀਆ ਨਹੀਂ ਪਾ ਸਕਦੇ ਗੇ। ਜੇ ਤੁਹਾਡਾ ਮੂੰਹ ਛਾਈਆਂ ਨਾਲ ਭਰਿਆ, ਫਿਣਸੀਆਂ ਨਾਲ ਭਰਿਆ, ਤਾਂ ਤੁਸੀਂ ਖੁਦ ਹੀ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਆ। ਕਿਤੇ ਇਕੱਠ 'ਚ ਜਾਣਾ ਹੋਵੇ, ਚਾਰ ਬੰਦਿਆਂ 'ਚ ਜਾਂ ਬੀਬੀਆਂ ਭੈਣਾਂ ਨੇ ਬੀਬੀਆਂ 'ਚ ਜਾਣਾ ਹੋਵੇ, ਆਪਣੇ ਆਪ ਹੀ ਸੋਚਦੇ ਆ ਕਿ ਮੇਰਾ ਮੂੰਹ ਕਿੰਨਾ ਖਰਾਬ ਆ, ਅਗਲਾ ਕੀ ਸੋਚੂਗਾ। ਅਗਲਾ ਭਲੇ ਇਹਦੇ ਬਾਰੇ ਕੁਛ ਸੋਚੇ ਚਾਹੇ ਨਾ ਸੋਚੇ, ਹੀਨ ਭਾਵਨਾ ਬੰਦੇ 'ਚ ਆ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਉੱਠਣ ਸਾਰ ਗੁਨਗੁਨੇ ਜਿਹੇ ਪਾਣੀ ਨਾਲ ਚਿਹਰਾ ਸਾਫ਼ ਕਰਨਾ, ਧੋਣਾ ਵਾ। ਚਿਹਰੇ 'ਤੇ ਵਾਰ-ਵਾਰ ਹੱਥ ਨਾ ਲਗਾਓ, ਕਿਉਂਕਿ ਆਪਣੇ ਹੱਥਾਂ ਦੇ ਵਿੱਚ ਕੀਟਾਣੂ ਹੁੰਦੇ ਆ ਜੋ ਵਾਰ-ਵਾਰ ਮੂੰਹ ਨੂੰ ਛੂਹਣ ਦੇ ਨਾਲ ਆਪਣੀ ਸਕਿਨ 'ਚ ਚਲੇ ਜਾਂਦੇ ਆ ਅਤੇ ਉਹ ਪਿੰਪਲ ਦਾ ਕਾਰਨ ਬਣਦੇ ਆ। ਜਿਹੜੀਆਂ ਫਿੰਸੀਆਂ ਜਿਹੀਆਂ ਹੋ ਜਾਂਦੀਆਂ, ਪਿੰਪਲਸ ਦਾ ਕਾਰਨ ਬਣਦੇ ਆ। ਗੰਦਾ ਤਕੀਆ ਨਾ ਵਰਤੋ। ਸਿਰਹਾਣਾ, ਰਾਤ ਨੂੰ ਆਪਾਂ ਸੌਣ ਲੱਗੇ ਸਿਰਹਾਣੇ ਦੀ ਵਰਤੋਂ ਕਰਦੇ ਹਾਂ, ਉਹ ਬਹੁਤਾ ਗੰਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਉਹਦੇ ਨਾਲ ਚਿਹਰਾ ਲੱਗਦਾ ਆਪਣਾ, ਤਾਂ ਉਹ ਵੀ ਆਪਣੇ ਚਿਹਰੇ ਨੂੰ ਨੁਕਸਾਨ ਪਹੁੰਚਾਉਂਦਾ ਵਾ। ਗੰਦਾ ਤੌਲੀਆ ਉਹ ਵੀ ਨਾ ਵਰਤੋ। ਤੌਲੀਆ ਅਕਸਰ ਸਾਫ਼ ਸੁਥਰਾ ਵਰਤੋ। ਇੱਕ ਰਗੜ ਰਗੜ ਕੇ ਮੂੰਹ ਸਾਫ਼ ਨਾ ਕਰੋ, ਮੂੰਹ ਨੂੰ ਹਲਕਾ ਹਲਕਾ ਤੌਲੀਏ ਦੇ ਨਾਲ ਸਾਫ਼ ਕਰੋ। ਰਗੜ ਕੇ ਕਦੇ ਵੀ ਮੂੰਹ ਸਾਫ਼ ਨਹੀਂ ਕਰਨਾ ਚਾਹੀਦਾ ਗਾ। ਬਹੁਤੇ ਗਰਮ ਪਾਣੀ ਨਾਲ ਮੂੰਹ ਨਾ ਧੋਵੋ, ਕਿਉਂਕਿ ਉਹ ਵੀ ਆਪਣੀ ਸਕਿਨ ਨੂੰ ਜਲਾ ਦਿੰਦਾ ਵਾ ਅਤੇ ਚਿਹਰਾ ਉਹਦੇ ਨਾਲ ਧੱਬਾ ਜਿਹਾ ਬਣਨ ਲੱਗਣ ਲੱਗ ਜਾਂਦਾ ਵਾ। ਚਿਹਰੇ ਦੀ ਜਿਹੜੀ ਚਮਕ ਆ ਉਹ ਫਿੱਕੀ ਪੈ ਜਾਂਦੀ ਹੈ। ਪਸੀਨਾ ਆਉਣ 'ਤੇ ਵਾਰ-ਵਾਰ ਜ਼ਿਆਦਾ ਰਗੜ ਕੇ ਮੂੰਹ ਸਾਫ਼ ਨਾ ਕਰੋ, ਉਹਨੂੰ ਹਲਕੇ ਹੱਥਾਂ ਨਾਲ, ਹਲਕੇ ਕੱਪੜੇ ਦੇ ਨਾਲ ਜਾਂ ਹਲਕੇ ਤੌਲੀਏ ਦੇ ਨਾਲ ਉਹਨੂੰ ਸਾਫ਼ ਕਰੋ। ਰਾਤ ਨੂੰ ਸੌਣ ਲੱਗਿਆਂ ਮੇਕਅਪ ਨੂੰ ਉਤਾਰ ਕੇ ਸੌਵੋ, ਕਿਉਂਕਿ ਰਾਤ ਨੂੰ ਜੇ ਆਪਾਂ ਮੇਕਅਪ ਲਗਾ ਕੇ ਰੱਖਾਂਗੇ ਤਾਂ ਉਹ ਚਿਹਰੇ ਦੇ ਜਿਹੜੇ ਪੋਰਸ ਆ ਉਹਨਾਂ ਨੂੰ ਬੰਦ ਕਰ ਦਿੰਦਾ। ਹਮੇਸ਼ਾ ਰਾਤ ਨੂੰ ਸੌਣ ਲੱਗਿਆਂ ਮੂੰਹ ਸਾਫ਼ ਕਰਕੇ, ਧੋ ਕੇ ਫਿਰ ਪੈਣਾ ਚਾਹੀਦਾ।
ਰਾਤ ਨੂੰ ਹਲਕੀ ਜਿਹੀ ਸਨਸਕਰੀਮ ਜ਼ਰੂਰ ਲਗਾਓ। ਹੋ ਸਕੇ ਤਾਂ ਜਿਹੜੀ ਦੁੱਧ ਦੇ ਉੱਤੇ ਮਲਾਈ ਹੁੰਦੀ ਆ, ਉਹ ਚਿਹਰੇ ਦੇ ਉੱਤੇ ਲਗਾ ਕੇ ਸੌਣਾ ਚਾਹੀਦਾ। ਉਸ ਨਾਲ ਸਕਿਨ ਦੀ ਰਿਪੇਅਰ ਹੁੰਦੀ ਹੈ। ਹੋਰ ਕਿਸੇ ਦੀ ਕਰੀਮ ਨਾ ਵਰਤੋ, ਕਿਉਂਕਿ ਹਰੇਕ ਬੰਦੇ ਦੀ ਸਕਿਨ ਵੱਖੋ ਵੱਖਰੀ ਹੁੰਦੀ ਹੈ। ਆਪਣੀ ਕਰੀਮ ਹੀ ਵਰਤਣੀ ਚਾਹੀਦੀ ਹੈ। ਵਾਰ-ਵਾਰ ਮੂੰਹ ਨਾ ਧੋਵੋ। ਦੋ ਤਿੰਨ ਵਾਰ ਦਿਨ ਦੇ ਵਿੱਚ ਮੂੰਹ ਧੋਣਾ ਬਹੁਤ ਹੁੰਦਾ ਵਾ। ਇਸ ਤੋਂ ਵੱਧ ਧੋਣ ਨਾਲ ਚਿਹਰੇ ਦੀ ਚਮਕ ਫਿੱਕੀ ਪੈਂਦੀ ਹੈ। ਦੋਸਤੋ, ਇਹ ਤਾਂ ਸੀਗੀਆਂ ਕੁਛ ਗੱਲਾਂ ਜਿਹੜੀਆਂ ਆਪਾਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਜਿਹਦੇ ਨਾਲ ਆਪਣਾ ਚਿਹਰਾ ਸਾਫ਼ ਰਹੇ। ਹੁਣ ਗੱਲ ਕਰਾਂਗੇ ਆਪਾਂ ਆਯੁਰਵੈਦਿਕ ਨੁਸਖੇ ਦੀ। ਨੁਸਖਾ ਕੀ ਆ? ਦੋ ਚੀਜ਼ਾਂ ਆਪਾਂ ਲੈ ਕੇ ਆਉਣੀਆਂ। ਇੱਕ ਤਾਂ ਸਫੈਦਾ ਕਾਸ਼ਗਿਰੀ ਹੈ, ਸਫੈਦਾ ਕਾਸ਼ਗਿਰੀ ਅਤੇ ਕੇਲੇ ਦੀਆਂ ਫਲੀਆਂ, ਜਿਹੜੀਆਂ ਕੇਲੇ ਦੇ ਨਾਲ ਲੱਗਦੀਆਂ ਵਾ। ਜਦੋਂ ਆਪ ਕੇਲੇ ਲੱਗਣੇ ਸ਼ੁਰੂ ਹੁੰਦੇ ਆ, ਬੂਰ ਜਿਹਾ ਪੈਂਦਾ, ਉਹ ਫਲੀਆਂ ਜਿਹੀਆਂ ਬਣਦੀਆਂ। ਜੇ ਤੁਹਾਨੂੰ ਉਹ ਤਾਜ਼ੀਆਂ ਨਹੀਂ ਮਿਲਦੀਆਂ ਤਾਂ ਤੁਸੀਂ ਪੰਸਾਰੀ ਦੇ ਜਾ ਕੇ ਲਿਆਓ। ਉਹਨਾਂ ਨੂੰ ਲਿਆ ਕੇ ਬਰਾਬਰ ਮਾਤਰਾ ਦੇ ਵਿੱਚ ਰਗੜ ਪੀਸ ਕੇ ਛਾਣ ਕੇ ਰੱਖ ਲਓ। ਫਿਰ ਰਾਤ ਨੂੰ ਸੌਣ ਲੱਗਿਆਂ ਥੋੜ੍ਹਾ ਜਿਹਾ ਗਾਂ ਦਾ ਦੁੱਧ ਉਹਦੇ ਵਿੱਚ ਮਿਲਾ ਕੇ ਉਹਦਾ ਇੱਕ ਪੇਸਟ ਜਿਹਾ ਬਣਾ ਲਓ। ਉਹਨੂੰ ਰਾਤ ਨੂੰ ਚਿਹਰੇ ਦੇ ਉੱਤੇ ਅਪਲਾਈ ਕਰ ਲਓ। ਸਵੇਰੇ ਉੱਠ ਕੇ ਚਿਹਰਾ ਸਾਫ਼ ਕਰ ਦਿਓ, ਧੋ ਦਿਓ ਗੁਣਗੁਣੇ ਜਿਹੇ ਪਾਣੀ ਨਾਲ। ਇਸ ਤਰ੍ਹਾਂ ਲਗਾਤਾਰ ਕਰਨ ਦੇ ਨਾਲ ਤੁਸੀਂ ਦੇਖੋਗੇ ਤੁਹਾਡੇ ਚਿਹਰੇ ਦੀ ਚਮਕ ਦਿਨੋਂ ਦਿਨ ਵਧਣ ਲੱਗੂਗੀ। ਬਹੁਤ ਕੰਮ ਦੀ ਚੀਜ਼ ਆ ਇਹ ਸਫੈਦਾ ਕਾਸਗਿਰੀ ਅਤੇ ਕੇਲੇ ਦੀਆਂ ਫਲੀਆਂ, ਇਹਨਾਂ ਨੂੰ ਵਰਤੋ। ਵੀਰੋ, ਜੇ ਇੱਥੋਂ ਤੱਕ ਤੁਸੀਂ ਮੇਰੀ ਵੀਡੀਓ ਦੇਖੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਨੂੰ ਦਬਾ ਦਿਓ ਤਾਂ ਕਿ ਇਹੋ ਜਿਹੀ ਜਾਣਕਾਰੀ ਭਰਪੂਰ ਵੀਡੀਓ ਤੁਹਾਨੂੰ ਅੱਗੇ ਵੀ ਮਿਲਦੀਆਂ ਰਹਿਣ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜੇ ਤੁਸੀਂ ਫੇਸਬੁੱਕ 'ਤੇ ਮੇਰਾ ਚੈਨਲ ਦੇਖ ਰਹੇ ਆ ਤਾਂ ਉੱਥੇ ਫਾਲੋ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।